ਕਿਸ ਕੌਨਸਾ ਸਹੀ ਅਸੀਂ ਕਰ ਰਹੇ ਹਾਂ ਮਕਦਮਾ ਨੰਬਰ 40 ਦੇ ਵਿੱਚ ਜਿਹੜੀ ਹੋ ਗਈ ਸਾਡੇ 379 ਵੀ ਹੋਈ ਸੀਗੀ ਥਾਣਾ ਛਾਡੇ ਦੇ ਵਿੱਚ 26 2 2024 ਨੂੰ ਰਾਤ 1:30 ਦੇ ਕਰੀਬ ਜਿਹੜੇ ਸੀਗੇ ਦੋ ਅਨਨੋਨ ਜਿਹੜੇ ਅਨਪਛਾਤੇ ਚਾਰ ਅਨਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲਾਂ ਤੇ ਆਏ ਦੇ ਸੀਗੇ ਤੇ ਉਹਨਾਂ ਨੇ ਆ ਕੇ ਘਰ ਵੜ ਕੇ ਜਿਹੜੀ ਸੀਗੀ ਇਹ ਚੋਰੀ ਕੀਤੀ ਸੀਗੀ ਮਤਲਬ ਕਿ ਸਨੇਚਿੰਗ ਕੀਤੀ ਸੀਗੀ ਇੰਨਾ ਬੜਾ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ ਕਿ ਕਿ ਰਾਤ ਦਾ ਵੇਲਾ ਸੀ ਔਰ ਘਰ ਦੇ ਵਿੱਚ ਵੜ ਕੇ ਜਿਹੜਾ ਇਹਨਾਂ ਨੇ ਇੱਕ ਵਾਰਦਾਤ ਕੀਤੀ ਸੀ ਇਹਦੇ ਵਿੱਚ ਸਾਡੇ ਐਸਐਚਓ ਸਾਹਿਬ ਜਿਹੜੇ ਹੈਗੇ ਨੇ 66 ਦੇ ਕਪਿਲ ਕੌਸ਼ਲ ਜੀ ਇੰਸਪੈਕਟਰ ਸਾਹਿਬ ਇਹਨੇ ਬਹੁਤ ਮਿਹਨਤ ਕਰਕੇ ਜਿਹੜੇ ਦੋ ਦੋਸ਼ੀ ਪਰਮਜੀਤ ਸਿੰਘ ਤੇ ਇਕਬਾਲ ਸਿੰਘ ਜਿਹੜੇ ਸੀਗੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਇਹਨਾਂ ਦੇ ਕੋਲੋਂ ਇੱਕ ਜਿਹੜਾ ਹੈਗਾ ਮੋਬਾਈਲ ਜਿਹੜਾ ਖੋਹ ਕੀਤਾ ਸੀ ਉਹ ਔਰ ਇੱਕ ਚੋਰੀ ਦਾ ਜਿਹੜਾ ਸੀਗਾ ਉਹਦੇ ਵਿੱਚ ਪਲੈਟੀਨਾ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ ਉਹ ਤੇ ਵਾਰ ਦਾ ਜਿਹੜਾ ਉਹ ਖੋਹ ਕੀਤਾ ਸੀਗਾ ਮੋਟਰਸਾਈਕਲ ਉਹ ਵੀ ਇਹਨਾਂ ਨੇ ਰਿਕਵਰ ਕਰ ਲਿਆ। ਸੋ ਇਸ ਤਰ੍ਹਾਂ ਦੋ ਮੋਟਰਸਾਈਕਲ ਤੇ ਜਿਹੜੇ ਮੋਬਾਈਲ ਰਿਕਵਰ ਸੀਗਾ ਉਹ ਵੀ ਇਹਦੇ ਵਿੱਚ ਉਹ ਕਰ ਲਿਆ ਤੇ ਦੋ ਵਿਅਕਤੀਆਂ ਨੂੰ ਜਿਹਦੇ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਹੋਰ ਵੀ ਕੁਝ ਬਰਾਮਦ ਜਿਹੜਾ ਜਿਹੜੀ ਕਿ ਬਰਾਮਦ ਸੋ ਟੋਟਲ ਸਾਰਾ ਵੀ ਰਿਕਵਰ ਕਰ ਲਿਆ। ਇੱਕੋ ਇਹਨਾਂ ਦੇ ਵਿੱਚ ਅਜੇ ਦੋ ਮੌਦ ਗ੍ਰਿਫਤਾਰ ਕਰਨ ਵਾਲੇ ਬਾਕੀ ਹੈਗੇ ਜੋ ਕਸ਼ਕਿਸ਼ ਮੁਤਾਬਕ ਜਿਹੜੇ ਹੈਗੇ ਆ ਦੋ ਜਿਹੜੇ ਹੋਰ ਦੋਸ਼ੀ ਹੈਗੇ ਆ ਉਹਨਾਂ ਦੇ ਕੋਲ ਹੈਗੇ। ਚੋਰੀ ਦਾ ਸਬ ਜਿਹੜਾ ਮੋਟਰਸਾਈਕਲ ਤੇ ਮੋਬਾਈਲ ਗਿਆ ਸੀਗਾ ਉਹ ਹੋ ਗਿਆ ਜਿਹੜਾ ਸੋਨੇ ਦੀਆਂ ਆਈਟਮਸ ਹੈਗੀਆਂ ਉਹ ਦੂਸਰੇ ਬੰਦੇ ਕੋਲ ਹੈ ਜਿਹੜੇ ਜਦੋਂ ਫੜੇ ਜਾਣਗੇ ਉਹ ਫਿਰ ਕੇ ਇਹ ਦੋਨੇ ਜਿਹੜੇ ਹੈਗੇ ਸ਼ਿਆੜੇ ਦੇ ਇਹ ਸ਼ਿਆੜੇ ਏਰੀਆ ਦੇ ਰਹਿਣ ਵਾਲੇ ਇਹਨਾਂ ਨੂੰ ਦੇਖੀ ਕੀਤੀ ਗਈ ਸੀ ਪਹਿਲੇ ਜਿਹੜਾ ਇਹਨਾਂ ਦੇ ਵਿੱਚੋਂ ਇੱਕ ਉਹ ਮੁਹੱਲੇ ਦੇ ਵਿੱਚ ਕਾਫੀ ਜਾਣ ਪਛਾਣ ਸੀਗੀ ਉਹਨੂੰ ਪਤਾ ਸੀਗਾ ਵੀ ਐਨੇ ਕਬਜੇ ਜਿਹੜੇ ਹੈਗਾ ਅੱਜ ਵਿਆਹ ਤੇ ਜਾਣਾ ਹੈ ਤਿਆਰ ਹੈਗਾ ਤੇ ਇਹਨਾਂ ਦੇ ਕੋਲ 골ਡ ਹੋਏਗਾ ਤਾਂ ਉਹ ਸਾਬ ਹਾਂਜੀ ਸੀਸੀਟੀਵੀ ਵੀ ਪੁਲਿਸ ਨੂੰ ਹਾਂਜੀ ਸੀਸੀਟੀਵੀ ਵੀ ਮਿਲੀ ਹੈ ਤੁਹਾਨੂੰ ਉਦੋਂ ਮੌਕੇ ਤੇ ਵੀ ਲਈ ਸੀ ਜੀ ਇਹਨਾਂ ਦੀ ਜਦੋਂ ਕੀਤੀ ਕੀ ਜੀ ਉਦੋਂ ਸੀਸੀਟੀਵੀ ਤੋਂ ਅਹੀ ਦੇਣਾ ਦੀ ਜਿਹੜੀ ਹੈਗੀ ਆ ਉਸ ਤੋਂ ਬਾਅਦ ਟੈਕਨੀਕਲ ਅਸਿਸਟੈਂਸ ਦੇ ਨਾਲ ਕਾਫੀ ਲੀਡ ਹੈ ਇਹਨਾਂ ਦੀ ਜਿਹੜੀ ਕੀਤੀ ਸਰ ਪਲਾਨ ਕਿਵੇਂ ਬਣਾਇਆ ਇਹਨਾਂ ਨੇ ਇੱਕ ਤਰ੍ਹਾਂ ਕਿਸ ਤਰ੍ਹਾਂ ਕੀ ਕੀਤਾ ਨਾ ਦੇਖੋ ਇਹ ਜਿਹੜੇ ਇਹਨਾਂ ਦੇ ਵਿੱਚੋਂ ਇੱਕ ਬੰਦੇ ਨੂੰ ਪਤਾ ਸੀਗਾ ਕਿ ਇਹਨਾਂ ਦੇ ਇੱਕ ਨਾ ਬੇਸਿਕਲੀ ਘਰ ਇਹਨਾਂ ਦਾ ਜਿਹੜਾ ਸੀਗਾ ਬਹੁਤ ਪਿੱਛੇ ਖੇਤਾਂ ਦੇ ਵਿੱਚ ਹੈਗਾ ਜੇ ਤੁਸੀਂ ਮੌਕਾ ਵੇਖਿਆ ਹੋਏ ਤਾਂ 68 ਦੇ ਬਹੁਤ ਜ਼ਿਆਦਾ ਆਊਟਸਕੈਟ ਸੇ ਜਾ ਕੇ ਹੈਗਾ ਔਰ ਉੱਥੇ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਨਾਲ ਕੋਈ ਵਿਆਹ ਸੀਗਾ ਸੋ ਨਾਰਮਲੀ ਜਦੋਂ ਵਿਆਹ ਹੁੰਦਾ ਤਾਂ ਹਰ ਜਿੰਨੇ ਇਹਨਾਂ ਨੂੰ ਆਈਡੀਆ ਸੀਗਾ ਕਿ 10-15 ਮਿੰਟਾਂ ਤੱਕ ਨਿਕਲ ਰਹੇ ਨੇ ਸੋ ਇਹਨਾਂ ਨੇ ਉਸ ਟਾਈਮ ਹੀ ਹੁਣ ਤੇ ਘਰ ਦੇ ਉੱਤੇ ਜਿਹੜਾ ਹੈਗਾ ਅਟੈਕ ਕੀਤਾ ਸੀ ਕਿਉਂਕਿ ਇਹਨਾਂ ਨੂੰ ਪਤਾ ਸੀਗਾ ਕਿ ਇਸ ਟਾਈਮ ਇਹਨਾਂ ਦੇ ਕੋਲ ਜਿਹੜੇ ਹੈ 골 ਦੇ ਔਰਮੈਂਟਸ ਤੇ ਮੋਟਰਸਾਈਕਲ ਵੀ ਇਹ ਬਾਹਰ ਹੀ ਖੜਾ ਕੀਤਾ ਹੋਇਆ ਸੀ ਤੇ ਮੋਬਾਈਲ ਸੀ ਕਿਹਨ ਨਵਾਂ ਲਿਆ ਜਿਹੜਾ ਉਹ ਵੀ ਸਨੇਚ ਕਰ ਲਿਆ ਸਰ ਤਿੰਨ ਮੋਬਾਈਲ ਇੱਕ ਹੋਇਆ ਇੱਕ ਮੋਬਾਈਲ ਬਰਾਮਦ ਹੋਇਆ ਬਾਕੀ ਜਿਹੜੇ ਹੈਗੇ ਦੋ ਬੰਦੇ ਹਲੇ ਫੜਨ ਵਾਲੇ ਹੈਗੇ ਨੇ ਜੀ ਦੋ ਬੰਦੇ ਬਾਕੀ ਸੀ ਤਾਂ ਕਿਨਾਂ ਤਾਂ ਲੋਕਾਂ ਕੋਈ ਕਾਫੀ ਡੈਚਸ ਸੀ ਇਸ ਨੂੰ ਲੈ ਕੇ ਇੱਕ ਘਰ ਦੇ ਅੰਦਰ ਵੜ ਕੇ ਲੁੱਟ ਗਾਲੇ ਜੀ ਦੇਖੋ ਸ਼ਿਆਟਾ ਦਾ ਜਿਹੜਾ ਏਰੀਆ ਹੈਗਾ ਬੜਾ ਜਿਹੜਾ ਤੁਹਾਨੂੰ ਪਤਾ ਹੈ ਦਾ ਥੋੜਾ ਜਿਹਾ ਆਪਣੇ ਲੋਅਰ ਮੀਡਲ ਕਾਸਟ ਨੂੰ ਬਿਲੋਂਗ ਕਰਦਾ ਹੈਗਾ ਸੋ ਇਸ ਕਿਸੇ ਵੀ ਵਿਅਕਤੀ ਦੇ ਨਾਲ ਇਹ ਜਿਹੜਾ ਹੋ ਜਾਣਾ ਉਹਦੇ ਲਈ ਕਾਫੀ ਸੈਂਸੇਸ਼ਨਲ ਹੁੰਦਾ ਹੈ ਔਰ ਇਹ ਮਕਦਮਾ ਜਿਹੜਾ ਚਲੋ ਟ੍ਰੇਸ ਹੋ ਗਿਆ ਇਤਨਾ ਲੋਕਾਂ ਨੂੰ ਸੈਂਸਰ ਸਿਕਿਉਰਟੀ ਜਿਹੜੀ ਹੈ ਸਰ ਬਾਕੀ ਹੋਰ ਵੀ ਮੁੰਡੇ ਉਹਨਾਂ ਤੋਂ ਵੀ ਕੋਈ ਪਰਚੇ ਪੁੱਛੇਗੇ ਪਹਿਲੇ ਜਿਹੜੇ ਇਹਨਾਂ ਦੇ ਵਿੱਚ ਜਿਹੜਾ ਪਰਮਜੀਤ ਹੈਗਾ ਇਹ ਤੇ ਆਲਰੇਡੀ ਪਹਿਲਾਂ ਇੱਕ ਐਂਡਿਵੀਸੈਂਟ ਦਾ ਪਚਾ ਹੈ ਹੋਰ ਵੀ ਯਾਰੋ ਕੋਈ ਕੰਪਨੀ ਹੁੰਦੀ ਆ ਹੋਰ ਵੀ ਵਾਰਦਾਤਾ ਜਿਹੜੀ ਕੀਤੀ ਹੋਣਾ ਨਾ ਦੇਖੋ ਜਿਹੜੇ ਆ ਦੋ ਫੜੇ ਆ ਨਾ ਕੋ ਤਾਂ ਇਹੀ ਅਜੇ ਤੱਕ ਹੈਗਾ ਬਾਕੀ ਜਿਹੜੇ ਦੋ ਫੜਨ ਵਾਲੇ ਹੈਗੇ ਉਹ ਜਦੋਂ ਫੜਾਂਗੇ ਉਹਨਾਂ ਦੀ ਪੁਛਕਿਸ਼ ਤੋਂ ਜੋ ਵੀ ਹੋਏਗਾ ਫਿਰ ਉਹ ਤੁਹਾਨੂੰ ਦੱਸ ਸਰ ਇਹਨਾਂ ਦੀ ਕਿੰਨੀ ਉਮਰ ਹੈਗੀ ਸੀ ਇਹਨਾਂ ਦੀ ਉਮਰ ਕਰੀਬ ਹੈਗੀ ਆ ਜੀ 25 ਸਾਲ ਹੈਗੀ ਸੀ 25 20 25 ਸਾਲ ਨਵਾਂ ਹੀ ਗੈਂਗ ਬਣਾ ਸਕੀ ਵੈਸੇ ਆ ਬਦਲਦੇ-ਬਦਲਦੇ ਗੁੱਟੂ ਕਰ ਲਈ ਨਹੀਂ ਇਹਨਾਂ ਦਾ ਗੈਂਗ ਹੀ ਤੁਸੀਂ ਕਹਿ ਸਕਦੇ ਹੋ ਆਪਸ ਦੇ ਵਿੱਚ ਚਾਰੇ ਮਿਲੇ ਹੋਏ ਨੇ ਜੀ ਕੁਸਰਾ ਕੀ ਲਿਖਤੀ ਇਹਦਾ ਜੀ ਨਹੀਂ ਹਜੇ ਤੱਕ ਤਾਂ ਐਸੀ ਗੱਲ ਨਹੀਂ ਬਾਕੀ ਪੁਛਕਿਸ਼ ਕਰਕੇ ਜੀ ਠੀਕ ਹੈ ਸਰ ਇੱਕ ਫੋਟੋ ਸਰ ਸਰ ਥੋੜਾ ਨਾਲ ਆ ਸਾਡੇ ਪਾਜੀ ਸਾਡੇ 3 4